ਸਾਧ ਸੰਗਤ। ਗੁਰਬਾਣੀ ਵਿੱਚ ਸਾਧ ਸੰਗਤ ਸ਼ਬਦ ਦੇ ਸਮਾਨ ਅਰਥਾਂ ਵਿੱਚ ਅਨੇਕ ਵਾਰ ਆਏ ਨੇ। ਸਾਧ ਜਾਂ ਸਾਧੂ ਤੋਂ ਭਾਵ ਹੈ ਧਰਮ ਦੇ ਰਸਤੇ ਉੱਪਰ ਚੱਲਣ ਵਾਲਾ ਭਲਾ ਪੁਰਸ਼। ਸੰਗਤ ਤੇ ਸ਼ਬਦ ਦੇ ਅਰਥਾਂ ਦਾ ਮੇਲ ਜਾਂ ਮਿਲਣਾ ਬੈਠਣਾ ਹੈ। ਸਾਧ ਸੰਗਤ ਤੋਂ ਭਾਵ ਉੱਤਮ ਲੋਕਾਂ ਦਾ ਮਿਲ ਕੇ ਬੈਠਣਾ। ਸਿੱਖ ਧਰਮ ਵਿੱਚ ਸਾਧ ਸੰਗਤ ਨੂੰ ਸਿੱਖੀ ਦੇ ਆਚਰਣ ਦਾ ਮੁੱਖ ਆਧਾਰ ਮੰਨਿਆ ਗਿਆ ਹੈ। ਹਰ ਰੋਜ਼ ਅਰਦਾਸ ਵਿੱਚ ਇਹ ਮੰਗ ਕਰਦਾ ਕਿ ਸੇਈ ਪਿਆਰੇ ਮੇਲ ਮਿਲਿਆ ਜਿਨ੍ਹਾਂ ਤੇਰਾ ਨਾਮ ਚਿੱਤ ਆਵੇ। ਇਸ ਲਈ ਗੁਰਮੁਖ ਪਿਆਰਿਆਂ ਦਾ ਇਕੱਠ ਨਾਮ ਸਾਧ ਸੰਗਤ, ਸਤ ਸੰਗਤ ਜਾਂ ਸਾਧ ਸੰਗਤ ਹੈ। ਸੰਗਤ ਕੀ ਹੈ ਕਿ ਇਸ ਬਾਰੇ ਕਥਨ ਕਰਦੇ ਹੋਏ ਸ੍ਰੀ ਗੁਰੂ ਨਾਨਕ ਦੇਵ ਜੀ ਫਰਮਾਉਂਦੇ ਨੇ ਕਿ ਸਤ ਸੰਗਤ ਕੈਸੀ ਜਾਣੀਏ, ਜਿੱਥੇ ਏਕੋ ਨਾਮ ਵਖਾਣੀਏ। ਸਤ ਸੰਗਤ ਜਾਂ ਸਾਧ ਸੰਗਤ ਉੱਥੇ ਕੇਵਲ ਪ੍ਰਭੂ ਦੇ ਨਾਮ 'ਤੇ ਹੀ ਵਿਚਾਰ ਚਰਚਾ ਜਾਂ ਬੰਦਗੀ ਹੋਵੇ। ਇਸ ਤਰ੍ਹਾਂ ਗੁਰੂ ਦੀ ਕਿਰਪਾ ਨਾਲ ਪਰਮ ਪਦ ਦੀ ਪ੍ਰਾਪਤੀ ਹੁੰਦੀ ਹੈ ਅਤੇ ਮਨ ਰੂਪੀ ਸੁੱਕੀ ਟਾਹਣੀ ਦੀ ਹਰੀ ਹੋ ਜਾਂਦੀ ਹੈ। ਇਹ ਸੁੱਕੇ ਕੱਖਾਂ ਦੇ ਹਰੇ ਹੋਣ ਦਾ ਸਮਾਨ ਹੈ। ਸਾਧ ਸੰਗਤ ਦੀ ਮਹਿਮਾ ਲਈ ਅਸੀਂ ਰੋਜ਼ਾਨਾ ਰਹਿਰਾਸ ਬਾਣੀ ਦਾ ਪਾਠ ਕਰਦੇ ਹੋਏ ਪੜ੍ਹਦੇ ਹਾਂ ਕਿ ਮੇਰੇ ਮਾਧੁ ਸਾਧ ਸੰਗਤ ਮਿਲੇ ਸੋ ਤਰਿਆ, ਗੁਰ ਪ੍ਰਸਾਦਿ ਪਰਮ ਪਦ ਪਾਇਆ, ਸੂਕੇ ਕਸ਼ਟ ਹਰਿਆ। ਸਿਆਣਿਆਂ ਦਾ ਕਥਨ ਹੈ ਕਿ ਆਮ ਮਨੁੱਖ ਦਾ ਜੀਵਨ ਘਾੜਤ ਵਿੱਚ ਤਿੰਨ ਪ੍ਰਕਾਰ ਦੇ ਸੰਸਕਾਰਾਂ ਦਾ ਹਿੱਸਾ ਹੈ। ਕੁਝ ਸੰਸਕਾਰ ਮਨੁੱਖ ਆਪਣੇ ਮਾਤਾ ਪਿਤਾ ਤੋਂ ਲੈਂਦਾ ਹੈ। ਦੂਸਰਾ, ਸਮਾਜਿਕ ਪ੍ਰਾਣੀ ਹੋਣ ਕਰਕੇ ਮਨੁੱਖ ਦੂਸਰੇ ਦੀ ਸੰਗਤ ਵਿਚਾਰਾਂ ਦਾ ਪ੍ਰਭਾਵ ਬਹੁਤ ਜਲਦੀ ਕਬੂਲਦਾ ਹੈ। ਤੀਸਰਾ, ਇਹ ਨਿੱਜੀ ਨਿੱਜੀ ਅਨੁਭਵ ਜਾਂ ਤਜਰਬੇ ਰਾਹੀਂ ਆਪਦੇ ਵਿਸ਼ਵਾਸ ਕਰਦਾ ਹੈ। ਹੁਣ ਇਹਨਾਂ ਤਿੰਨਾਂ ਵਿੱਚੋਂ ਸੰਗਤ ਦਾ ਅਸਰ ਵਧੇਰੇ ਹੁੰਦਾ ਹੈ। ਮਨੁੱਖੀ ਜੀਵਨ ਦਾ ਆਧਾਰ ਉਸਦੇ ਵਿਚਾਰ ਹੁੰਦੇ ਨੇ। ਇਸ ਪ੍ਰਕਾਰ ਕਿਸੇ ਮਨੁੱਖ ਦੇ ਜੀਵਨ ਦੀ ਉਸਾਰੀ ਵਿੱਚ ਸੰਗਤ ਦਾ ਵਿਸ਼ੇਸ਼ ਸਥਾਨ ਹੈ। ਉੱਤਮ ਪੁਰਖਾਂ ਦੀ ਸੰਗਤ ਆਤਮਿਕ ਉੱਨਤੀ ਲਈ ਵੱਡੀ ਹੁੰਦੀ ਹੈ।